Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪਾਕਿਸਤਾਨ ਦੇ ਕਲਾਕਾਰ Iftikhar Thakur ਵੱਲੋਂ ਫੇਰ ਦੁਬਾਰਾ ਤੋਂ ਪੰਜਾਬੀ ਤੇ ਭਾਰਤੀ ਸਿਨੇਮਾ ਖਿਲਾਫ ਬਿਆਨਬਾਜ਼ੀ ਕੀਤੀ ਗਈ। Iftikhar Thakur ਨੇ ਪੰਜਾਬੀਆਂ ਨੂੰ ਨੀਵਾਂ ਵਿਖਾਉਂਦੇ ਹੋਏ ਇਹ ਦਾਅਵਾ ਕੀਤਾ ਕਿ ਸਾਡੇ ਬਿਨਾਂ ਪੰਜਾਬ ਦੀਆਂ ਫਿਲਮਾਂ ਨਹੀਂ ਚੱਲਦੀਆਂ ਤੇ ਇਹ ਬਿਆਨ ਦੀ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਪੰਜਾਬੀ ਇੰਡਸਟਰੀ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ।
उन्होंने कहा जी हम आपके साथ बाईकाट करेंगे। ਮੈਂ ਕਿਹਾ ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ, ਉਹ ਬਾਈਕਾਟ ਤੇ ਅਸੀਂ ਕਰਨਾ ਹੈ। ਸਰ ਜੀ, ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ। ਉਹਨਾਂ ਨੇ ਸਾਡੇ ਤੋਂ ਬਗੈਰ 9 ਫਿਲਮਾਂ ਬਣਾਈਆਂ ਨੇ, 9 ਦੀਆਂ 9 ਫਲਾਪ ਹੈਗੀਆਂ ਨੇ। ਅੱਲਾ ਰੱਬੇ ਕਾਇਨਾਤ ਨੇ ਪਾਕਿਸਤਾਨ ਦੀ ਇਸ ਸਰਜ਼ਮੀਨ ਨੂੰ ਇੰਨਾ ਕੁਝ ਦਿੱਤਾ ਹੈ ਕਿ ਉਹਨਾਂ ਦੀ ਫਿਲਮ ਦੇ ਡਾਇਲੌਗ ਅਸੀਂ ਲਿਖਨੇ ਆ, ਕਾਮੇਡੀ ਅਸੀਂ ਲਿਖਨੇ ਆ, ਉਹਨਾਂ ਦਾ BGM ਅਸੀਂ ਕਰਨੇ ਆ, ਉਹਨਾਂ ਦਾ ਬੈਕਗ੍ਰਾਉਂਡ ਮਿਊਜ਼ਿਕ ਅਸੀਂ ਕਰਨੇ ਆ। ਔਰ ਜਿੰਨੀਆਂ ਫਿਲਮਾਂ ਅੱਜ ਤੱਕ ਕੀਤੀਆਂ ਨੇ, ਸੁਪਰ ਡੁਪਰ ਹਿੱਟ ਉਹਨਾਂ ਦੀਆਂ ਫਿਲਮਾਂ ਨੇ। 300 ਤੋਂ ਲੈ ਕੇ 350 ਕਰੋੜ ਰੁਪਏ ਦੀ ਇਨਵੈਸਟਮੈਂਟ ਉਹਨਾਂ ਦੀ ਸਾਡੇ ਉੱਤੇ ਹੈਗੀ। ਉਹ ਸਾਡੇ 'ਚ ਫਿਲਮਾਂ ਸਾਡੇ ਤੋਂ ਬਗੈਰ ਫਿਲਮ ਨਹੀਂ ਬਣਾ ਸਕਦੇ, ਉਹ ਜੰਗ ਕਿਵੇਂ ਲੜ ਲੈਣਗੇ? जो खेल के मैदान में नहीं आते वो जंग के मैदान में भी नहीं आ सकते।
ਤਾਂ ਇਸ ਵੀਡੀਓ 'ਚ Iftikhar Thakur ਨੇ ਆਪਣੇ ਖਿਲਾਫ ਬੋਲਣ ਵਾਲੇ ਪੰਜਾਬੀ ਕਲਾਕਾਰਾਂ ਬਾਰੇ ਗਲਤ ਬਿਆਨਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਤੇ ਇਸ ਤੋਂ ਪਹਿਲਾਂ Iftikhar Thakur ਦੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ 'ਚ ਉਹਨਾਂ ਨੇ ਭਾਰਤੀਆਂ ਨੂੰ ਧਮਕੀ ਦਿੱਤੀ ਸੀ।
फिजाओं से आओगे तो हवा में उड़ा दिए जाओगे, समंदर के पानियों से आओगे तो डबो दिए जाओगे, जमीनी रास्तों से आओगे तो दफना दिए जाओगे।
Iftikhar Thakur ਦੇ ਇਸ ਬਿਆਨ ਤੋਂ ਬਾਅਦ ਉਹਨਾਂ ਦੇ ਬਾਈਕਾਟ ਦੀ ਮੰਗ ਉੱਠੀ ਸੀ ਤੇ ਕਈ ਪੰਜਾਬੀ ਸਿੰਗਰਸ, ਐਕਟਰ ਇਸ ਦਾ ਵਿਰੋਧ ਕਰਦੇ ਨਜ਼ਰ ਆਏ ਸਨ। ਪੰਜਾਬੀ ਸਿੰਗਰ ਬੱਬੂ ਮਾਨ, ਦੇਵ ਖਰੋੜ, ਬਿੰਨੂ ਢਿੱਲੋਂ ਨੇ ਇਸ ਗੱਲ ਦੀ ਨਿੰਦਿਆ ਕੀਤੀ ਸੀ ਤੇ ਫਿਰ ਦੁਬਾਰਾ ਤੋਂ ਹੁਣ Iftikhar Thakur ਨੇ ਪੰਜਾਬੀਆਂ ਬਾਰੇ ਗਲਤ ਬੋਲਿਆ ਹੈ। ਦੱਸ ਦਈਏ ਕਿ ਭਾਰਤ ਪਾਕਿਸਤਾਨ 'ਚ ਪਿਛਲੇ ਕਈ ਦਿਨਾਂ ਤੋਂ ਚੱਲਦੇ ਤਣਾਅ ਕਾਰਨ ਪਾਕਿਸਤਾਨੀ ਕਲਾਕਾਰਾਂ ਦੇ ਅਕਾਊਂਟ ਇੰਡੀਆ 'ਚ ਬੈਨ ਕਰ ਦਿੱਤੇ ਗਏ ਸਨ, ਜਿਸ ਤੋਂ ਬਾਅਦ ਕਈ ਪਾਕਿਸਤਾਨੀ ਕਲਾਕਾਰ 'ਚ ਭਾਰੀ ਰੋਸ ਦੇਖਣ ਨੂੰ ਮਿਲਿਆ ਤੇ ਉਹਨਾਂ ਨੇ ਭਾਰਤ ਨੂੰ ਬਹੁਤ ਹੀ ਬੁਰਾ ਭਲਾ ਕਿਹਾ। ਇਹਨਾਂ ਸਭ 'ਚ ਹਾਨੀਆ ਆਮੀਰ ਵੀ ਭਾਰਤ ਬਾਰੇ ਬਹੁਤ ਕੁਝ ਬੋਲਦੇ ਨਜ਼ਰ ਆਏ ਸਨ। ਤੇ ਹੁਣ ਉਮੀਦ ਕਰਦੇ ਹਾਂ ਕਿ ਪੰਜਾਬੀ ਕਲਾਕਾਰ ਇਹ ਪਾਕਿਸਤਾਨੀ ਕਲਾਕਾਰਾਂ ਨੂੰ ਆਪਣੀਆਂ ਫਿਲਮਾਂ 'ਚ ਕੰਮ ਨਾ ਦੇਣ, ਜਿਸ ਨਾਲ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ, ਤਾਂ ਜੋ ਇਹ ਭੁਲੇਖਾ ਪਾਲੀ ਬੈਠੇ ਨੇ ਕਿ ਇਹਨਾਂ ਦੇ ਬਿਨਾਂ ਪੰਜਾਬੀ ਫਿਲਮਾਂ ਨਹੀਂ ਚੱਲਦੀਆਂ, ਉਹ ਭੁਲੇਖਾ ਦੂਰ ਕੀਤਾ ਜਾਵੇ। ਤੇ ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ।